ਸਾਡੇ ਘਰ ਸਾਹਮਣੇ ਖਾਲੀ ਪਲਾਟ ਸੀਗਾ। ਉਹ ਪਲਾਟ ਵਿੱਚ ਨਾ ਜਾਨਵਰ ਵਗੈਰਾ ਬੜੇ ਹੁੰਦੇ, ਜ਼ਹਿਰੀਲੇ ਜਾਨਵਰ ਹੁੰਦੇ ਆ, ਬਦਬੂ, ਮੱਖੀ, ਮੱਛਰ ਬਹੁਤ ਹੁੰਦਾ ਸੀਗਾ। ਅਸੀਂ ਉਹਦੇ ਮਾਮਲੇ 'ਚ ਐਮਐਲਏ ਸਾਹਿਬ ਕੋਲ ਦਰਖਾਸਤ ਲੈ ਕੇ ਆਏ ਸੀਗੇ ਤੇ ਉਹਨਾਂ ਨੇ ਜਿਹੜੀ ਕਮਿਸ਼ਨਰ ਸਾਹਿਬ ਨੂੰ ਮਾਰਕ ਕਰਤੀ ਆ ਤੇ ਉਹ ਕਹਿੰਦੇ ਸਾਡੀ ਕਾਰਵਾਈ ਜਲਦੀ ਕਰ ਦਾਂਗੇ।
ਬਹੁਤ ਵਧੀਆ ਲੱਗ ਰਹੀ, ਲਾਈਵ ਕੰਮ ਹੋ ਰਿਹਾ ਨਾਲ ਦੇ ਨਾਲ ਇਨਸਟੈਂਟ, ਜਿਵੇਂ ਕੋਈ ਵੀ ਲਾਈਨ 'ਚ ਲੱਗਣ ਦੀ ਵੇਟ ਨਹੀਂ, ਸਿੱਧਾ ਆਓ, ਗੱਲ ਕਰੋ, ਨਾਲ ਦੇ ਨਾਲ ਹੀ ਕੰਮ ਹੋ ਰਿਹਾ ਜੀ। ਬਹੁਤ ਵਧੀਆ ਫਾਇਦਾ ਜੀ, ਇਹ ਹਰ ਮਹੱਲੇ 'ਚ, ਹਰ ਕਲੋਨੀ 'ਚ ਹੋਣੀ ਚਾਹੀਦੀ ਜੀ ਵੈਨ। ਇਹਦਾ ਬਹੁਤ ਬੈਨੀਫਿਟ ਹੈ, ਕਿਸੇ ਨੂੰ ਵੇਟ ਕਰਨ ਦੀ ਲੋੜ ਨਹੀਂ, ਸਮੱਸਿਆ ਨਾਲ ਦੇ ਨਾਲ ਕਲੀਅਰ ਹੈ। ਸਭ ਤੋਂ ਵਧੀਆ ਸਾਨੂੰ ਲੱਗਿਆ ਜੀ ਆਮ ਆਦਮੀ ਪਾਰਟੀ ਦਾ ਵਾਲਾ ਕੰਮ।
ਜਿੱਥੇ ਕਿ ਹਲਕਾ ਆਤਮ ਨਗਰ ਤੋਂ ਆਮ ਆਦਮੀ ਪਾਰਟੀ ਤੋਂ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਲੋਕਾਂ ਦੀ ਦਿੱਕਤਾਂ ਨੂੰ ਆਪਣੇ ਮੋਬਾਈਲ ਦਫ਼ਤਰ ਰਾਹੀਂ ਸੁਣ ਕੇ ਦੂਰ ਕੀਤਾ ਜਾਂਦਾ ਸੀ, ਤਾਂ ਉੱਥੇ ਹੀ ਅੱਜ ਕੁਲਵੰਤ ਸਿੰਘ ਸਿੱਧੂ ਵੱਲੋਂ ਵਾਰਡ ਨੰਬਰ 48 ਸ਼ੀਤਲਾ ਮਾਤਾ ਮੰਦਿਰ ਵਿਖੇ ਅਫਸਰ ਸਾਹਿਬਾਨਾਂ ਦੀ ਟੀਮ ਲੈ ਕੇ ਪਹੁੰਚੇ ਹਨ। ਉੱਥੇ ਇਸ ਮੌਕੇ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਆਪਣੇ ਮੋਬਾਈਲ ਦਫ਼ਤਰ ਦੇ ਵਿੱਚ ਲੋਕਾਂ ਦੀ ਪਰੇਸ਼ਾਨੀਆਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੀ ਹੱਲ ਕਰਵਾਇਆ ਗਿਆ। ਉੱਥੇ ਇਸ ਦੌਰਾਨ ਲੋਕਾਂ ਵੱਲੋਂ ਐਮਐਲਏ ਕੁਲਵੰਤ ਸਿੰਘ ਸਿੱਧੂ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਗਈ।
ਬਹੁਤ ਵਧੀਆ ਬੰਦੇ ਸਰਵਿੰਦਰ ਸਿੰਘ ਜੀ। ਆਹ ਸਾਡੇ ਘਰ ਸਾਹਮਣੇ ਖਾਲੀ ਪਲਾਟ ਸੀਗਾ। ਉਹ ਪਲਾਟ ਵਿੱਚ ਨਾ ਜਾਨਵਰ ਵਗੈਰਾ ਬੜੇ ਹੁੰਦੇ ਆ, ਜ਼ਹਿਰੀਲੇ ਜਾਨਵਰ ਹੁੰਦੇ ਆ, ਬਦਬੂ, ਮੱਖੀ, ਮੱਛਰ ਬਹੁਤ ਹੁੰਦਾ ਸੀਗਾ। ਅਸੀਂ ਉਹਦੇ ਮਾਮਲੇ 'ਚ ਐਮਐਲਏ ਸਾਹਿਬ ਕੋਲ ਦਰਖਾਸਤ ਲੈ ਕੇ ਆਏ ਸੀਗੇ ਤੇ ਉਹਨਾਂ ਨੇ ਜਿਹੜੀ ਕਮਿਸ਼ਨਰ ਸਾਹਿਬ ਨੂੰ ਮਾਰਕ ਕਰਤੀ ਆ ਤੇ ਉਹ ਕਹਿੰਦੇ ਸਾਡੀ ਕਾਰਵਾਈ ਜਲਦੀ ਕਰ ਦਾਂਗੇ।
ਮੋਬਾਈਲ ਵੈਨ ਚਲਾਈ ਗਈ ਹੈ, ਫਾਇਦੇਮੰਦ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਸਰ।
ਐਮਐਲਏ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਐਮਐਲਏ ਸਾਹਿਬ ਨੇ, ਠੀਕ ਨਹੀਂ ਗਾ, ਤੇ ਬਹੁਤ ਵਧੀਆ ਕੰਮ ਕਰਾਉਂਦੇ ਨੇ, ਸਾਰੇ ਕੰਮ ਕਰਾਉਂਦੇ, ਮਹੱਲੇ ਕੰਮ ਸਾਰੇ ਕਰਾਉਂਦੇ ਨੇ, ਬਹੁਤ ਵਧੀਆ ਜੀ ਇਹ।
ਰਮਨਜੋਤ ਜੀ।
ਜੀ ਸਰ, ਅੱਜ ਐਮਐਲਏ ਸਾਹਿਬ ਕੋਲੇ ਆਏ ਆ।
ਹਾਂਜੀ।
ਕਿਸ ਤਰ੍ਹਾਂ ਲੱਗਿਆ ਪਹਿਲਾਂ?
ਬਹੁਤ ਵਧੀਆ ਲੱਗ ਰਹੀ, ਲਾਈਵ ਕੰਮ ਹੋ ਰਿਹਾ ਨਾਲ ਦੇ ਨਾਲ ਇਨਸਟੈਂਟ, ਜਿਵੇਂ ਕੋਈ ਵੀ ਲਾਈਨ 'ਚ ਲੱਗਣ ਦੀ ਵੇਟ ਨਹੀਂ, ਸਿੱਧਾ ਆਓ, ਗੱਲ ਕਰੋ, ਨਾਲ ਦੇ ਨਾਲ ਹੀ ਕੰਮ ਹੋ ਰਿਹਾ ਜੀ।
ਤੁਹਾਡਾ ਕੰਮ ਹੋ ਗਿਆ ਸਰ?
ਹਾਂਜੀ, ਬਹੁਤ ਵਧੀਆ ਜੀ।
ਇਹਨਾਂ ਨੇ ਮੌਕੇ ਤੇ ਹੀ ਕੀਤਾ?
ਹਾਂਜੀ, ਮੌਕੇ ਤੇ ਜੀ।
ਇਹ ਵੈਨ ਦਾ ਕਿੰਨਾ ਕੁ ਫਾਇਦਾ ਕਹਿ ਸਕਦੇ ਹੋ?
ਬਹੁਤ ਵਧੀਆ ਫਾਇਦਾ ਜੀ, ਇਹ ਹਰ ਮਹੱਲੇ 'ਚ, ਹਰ ਕਲੋਨੀ 'ਚ ਹੋਣੀ ਚਾਹੀਦੀ ਜੀ ਵੈਨ। ਇਹਦਾ ਬਹੁਤ ਬੈਨੀਫਿਟ ਹੈ, ਕਿਸੇ ਨੂੰ ਵੇਟ ਕਰਨ ਦੀ ਲੋੜ ਨਹੀਂ, ਸਮੱਸਿਆ ਨਾਲ ਦੇ ਨਾਲ ਕਲੀਅਰ ਹੈ। ਸਭ ਤੋਂ ਵਧੀਆ ਸਾਨੂੰ ਲੱਗਿਆ ਜੀ ਆਮ ਆਦਮੀ ਪਾਰਟੀ ਦਾ ਵਾਲਾ ਕੰਮ।
ਇਸ ਤਰ੍ਹਾਂ ਦਾ ਪਹਿਲਾਂ ਕਿਸੇ ਨੇ ਉਪਰਾਲਾ ਕੀਤਾ?
ਨਹੀਂ ਜੀ, ਅੱਜ ਤੱਕ ਨਹੀਂ ਕੀਤਾ ਜੀ ਕਿਸੇ ਨੇ।
ਤੇ ਐਮਐਲਏ ਸਾਹਿਬ ਨੂੰ ਹੁਣ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੰਮ ਹੈ ਜੀ, ਸਭ ਤੋਂ ਵਧੀਆ ਸਾਡਾ ਕੰਮ ਕਰਕੇ ਦੇ ਰਹੇ ਨੇ। ਇਹਨਾਂ ਨੂੰ ਆਮ ਆਦਮੀ ਪਾਰਟੀ 'ਚ ਆਉਣ ਵਾਲਾ ਟਾਈਮ ਵੀ ਅਸੀਂ ਇਹਨਾਂ ਨੂੰ ਦੇਖਣਾ ਚਾਹੁੰਦੇ ਹਾਂ ਜੀ।
ਕਹਿ ਸਕਦੇ ਹੁਣ ਮੌਕੇ ਤੇ ਹੀ ਕੰਮ ਹੋ ਰਿਹਾ?
ਮੌਕੇ ਤੇ ਕੰਮ ਹੋ ਰਿਹਾ।
ਅੱਜ ਪ੍ਰਦੀਪ ਪੱਪੂ ਜੀ ਦੇ ਵਾਰਡ ਨੰਬਰ 48 ਵਿਖੇ ਪਹੁੰਚੇ ਹਾਂ, ਸ਼ੀਤਲਾ ਮਾਤਾ ਮੰਦਿਰ, ਜਿੱਥੇ ਨਾਲ ਮਹੱਲਾ ਕਲੀਨਿਕ ਵੀ ਬਣਿਆ, ਉੱਥੇ ਅੱਜ ਪਹੁੰਚੇ ਹਾਂ। ਲੋਕਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਨੇ ਸੁਣ ਕੇ ਮੌਕੇ ਤੇ ਹੱਲ ਕਰਨ ਦਾ ਭਰਪੂਰ ਯਤਨ ਕਰਿਆ। ਸਾਡੇ ਨਾਲ ਮਾਨਯੋਗ ਜੁਆਇੰਟ ਕਮਿਸ਼ਨਰ ਕਿਰਪਾਲ ਜੀ, ਇਸ ਏਰੀਏ ਦੇ ਇੰਚਾਰਜ ਪ੍ਰਦੀਪ ਪੱਪੂ ਜੀ, ਸੰਗੀਤਾ ਭੈਣ ਜੀ, ਮਹਿਲਾ ਦੇ ਬਲਾਕ ਪ੍ਰਧਾਨ ਕੋਆਰਡੀਨੇਟਰ ਜੀ ਵੀ ਸਾਡੇ ਮਹਿਲਾ ਦੇ ਆਏ ਨੇ ਤੇ ਨਾਲ ਗੁਰਪ੍ਰੀਤ ਸਿੰਘ ਜੀ ਜਿਹੜੇ ਸਾਡੇ ਬਲਾਕ ਦੇ ਇੰਚਾਰਜ ਨੇ, ਉਹ ਵੀ ਪਹੁੰਚੇ ਨੇ। ਤਮਾਮ ਆਏ ਹੋਏ ਅਧਿਕਾਰੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਮੋਬਾਈਲ ਆਫਿਸ ਦੇ ਵਿੱਚ ਆ ਕੇ ਸੇਵਾ ਕਰੀ।
ਕਿਹੜੇ ਕਿਹੜੇ ਮੇਨ ਕੰਮ ਹੁੰਦੇ ਜਿਹੜੇ ਦਿੱਕਤ ਆ ਰਹੀ ਹੈ?
ਦੇਖੋ, ਹਰ ਤਰ੍ਹਾਂ ਦਾ ਕੰਮ ਆਉਂਦਾ ਜੀ, ਇਹ ਨਹੀਂ ਵੀ ਕੋਈ ਸਰਕਾਰੀ ਕੰਮ ਹੀ ਹੈ, ਲੋਕਾਂ ਦੇ ਨਿੱਜੀ ਕੰਮ ਵੀ ਆਉਂਦੇ ਨੇ। ਜਿਵੇਂ ਹੁਣ ਇਹ ਨੌਜਵਾਨ ਆਇਆ ਸੀ 5 ਦਿਨ ਪਹਿਲਾਂ, ਕੋਈ ਗੱਡੀ ਹਿੱਟ ਕਰਕੇ ਸਿੱਟ ਗਈ, ਮੌਕੇ ਤੇ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਦੀ ਮੌਤ ਹੋ ਗਈ। ਪੁਲਿਸ ਮਹਿਕਮੇ ਨੇ ਆਪਣਾ ਫਰਜ਼ ਸਮਝਦੇ ਹੋਏ ਲਵਾਰਸ ਉਹਦੀ ਐਡਵਰਟਾਈਜ਼ਮੈਂਟ ਕਰੀ, ਨਾ ਕੋਈ ਆਉਣ ਤੇ ਇਹਨਾਂ ਨੂੰ ਪਰਿਵਾਰ ਨੂੰ ਨਾ ਪਤਾ ਲੱਗਿਆ, ਲਵਾਰਸ ਸਮਝ ਕੇ ਸੰਸਕਾਰ ਕਰਿਆ, ਫੁੱਲ ਵੀ ਚੁਗੇ ਨੇ। ਤੇ ਇਦੋਂ ਬਾਅਦ ਇਹਨਾਂ ਨੂੰ ਜਦੋਂ ਪਤਾ ਲੱਗਿਆ, ਇਹਨਾਂ ਨੇ ਪਰਿਵਾਰ ਨੇ ਭੱਜ ਨੱਠ ਕਰੀ ਹੈ। ਤਾਂ ਮੈਂ ਹੁਣ ਅਧਿਕਾਰੀਆਂ ਨੂੰ ਹਦਾਇਤ ਜਾਰੀ ਕਰੀ ਹੈ ਵੀ ਕੈਮਰੇ ਖੁਲਾਓ ਤਾਂ ਕਿ ਪਤਾ ਲੱਗੇ ਵੀ ਕਿਹਦੇ ਕਾਰਨ ਇਸ ਵਿਅਕਤੀ ਦੀ ਮੌਤ ਹੋਈ।
ਇੱਕ ਖਾਲੀ ਪਲਾਟ ਵਾਲੇ ਵੀ ਆਏ ਸੀ, ਤੁਸੀਂ ਉਹਨਾਂ ਦਾ ਵੀ?
ਹਾਂਜੀ, ਇੱਕ ਸੰਗੀਤਾ ਭੈਣ ਜੀ ਨੇ ਸ਼ਿਕਾਇਤ ਕਰੀ ਹੈ ਵੀ ਇਹਨਾਂ ਦੇ ਏਰੀਏ 'ਚ ਕਾਫੀ ਪਲਾਟ ਜਿਹੜੇ ਉਹ ਪਏ ਨੇ, ਜਿਹੜੇ ਕਿ ਬੇਆਬਾਦ ਨੇ, ਉਹਨਾਂ ਦੇ ਵਿੱਚ ਝਾੜੀਆਂ ਗੰਦਮੰਦ ਇਕੱਠਾ ਹੋਇਆ, ਉਹਨਾਂ ਦੇ ਪਲਾਟਾਂ ਦੇ ਕਦੇ ਕੋਈ ਵਾਰਸ ਵੀ ਨਹੀਂ ਆਏ। ਤੇ ਮੈਂ ਇਹਨਾਂ ਨੂੰ ਬੇਨਤੀ ਕਰਿਆ ਵੀ ਪਰਿਵਾਰਕ ਤੌਰ ਤੇ ਮਹੱਲੇਦਾਰੀ ਹੋ ਇਕੱਠੇ ਹੋ ਕੇ ਉਹਦੀ ਸਾਫ਼ ਸਫਾਈਆ ਸਰਕਾਰ ਨੇ ਕਰਾ ਦੇਂਗੇ, ਤੁਸੀਂ ਉਹਦੇ ਵਿੱਚ ਬੈਡਮਿੰਟਨ ਦਾ ਨੈਟ ਲਾ ਲਓ, ਵਾਲੀਬਾਲ ਦਾ ਲਾ ਲਓ, ਤਾਂ ਕਿ ਜਿੰਨਾ ਚਿਰ ਉਹਨਾਂ ਦਾ ਕੋਈ ਮਾਲਕ ਨਹੀਂ ਆਉਂਦਾ, ਓਨਾ ਚਿਰ ਇਹ ਲੋਕ ਇੱਥੇ ਬੈਠ ਕੇ ਜਿਹੜੇ ਜਿਹੜੇ ਬੱਚੇ ਨੇ ਆਪਣੀ ਖੇਡ ਕਰਨ, ਭੈਣਾਂ ਭੈਣਾਂ ਵੀਰ ਇੱਥੇ ਇਕੱਠੇ ਹੋ ਕੇ ਖੇਡਣ, ਆਪਣੀ ਸਿਹਤ ਦੀ ਸੰਭਾਲ ਕਰਨ।
ਇੱਕ ਤੁਸੀਂ ਮਾਤਾ ਨੂੰ ਸੂਟ ਵੀ ਦਿੱਤੇ, ਉਹ ਕਿਸ ਤਰ੍ਹਾਂ ਦਿੱਤੇ?
ਇੱਕ ਬਜ਼ੁਰਗ ਮਾਤਾ ਸੀ ਤੇ ਉਹ ਅੰਦਰ ਜਦੋਂ ਮੋਬਾਈਲ 'ਚ ਆਈ ਤਾਂ ਮੈਂ ਲੱਗਿਆ ਵੀ ਠੰਡ ਮਹਿਸੂਸ ਕਰ ਰਹੀ ਹੈ, ਠੰਡਾ ਸੂਟ ਸੀ, ਤੇ ਮੈਂ ਉਹ ਦੋ ਗਰਮ ਸੂਟ ਭਾਟੀਏ ਜੀ ਨੂੰ ਕਿਹਾ ਵੀ ਦੋ ਗਰਮ ਸੂਟ ਸਪੰਦੇ ਲਿਆ ਕੇ ਦਿਓ। ਸੂਟ ਲਏ ਬਾਹਲੇ ਵਧੀਆ। ਮੈਂ ਕਿਹਾ ਯਾਰ ਇੱਕ ਸੂਟ ਤਾਂ ਇਹਦਾ ਬਹੂ ਨੇ ਖੋਲ੍ਹਣਾ। ਉਹ ਕਹਿੰਦੇ ਚੱਲ ਕੋਈ ਨਹੀਂ, ਉਹ ਵੀ ਮੇਰੀ ਧੀ ਹੈ, ਜੇ ਬਣਾ ਲਵੇ ਤਾਂ ਕੋਈ ਗੱਲ ਨਹੀਂ। ਦੇਖੋ, ਇਹ ਸਾਡੀ ਪੰਜਾਬੀ ਵਿਰਸਾ ਹੈ ਵੀ ਉਹਨੇ ਬਹੂ ਨੂੰ ਇਹ ਕਿਹਾ ਵੀ ਕੋਈ ਨਹੀਂ, ਉਹ ਵੀ ਮੇਰੀ ਧੀ ਹੈ, ਜੇ ਬਣਾ ਲਊਗੀ ਕੋਈ ਗੱਲ ਨਹੀਂ।
ਐਮਐਲਏ ਸਾਹਿਬ, ਪਾਰਟੀ ਬਾਜੀ ਵਿੱਚੋਂ ਉੱਠ ਕੇ ਤੁਸੀਂ ਲਗਾਤਾਰ ਜਿਹੜੀ ਸੇਵਾ ਤੁਹਾਡੀ ਜਾਰੀ ਆ, ਕਾਫੀ ਕੰਮ ਹੁੰਦੇ ਨੇ ਪਾਰਟੀ ਵਿੱਚ ਵੀ, ਪਰ ਕਿਤੇ ਨਾ ਕਿਤੇ ਫਿਰ ਵੀ ਤੁਹਾਡਾ ਨਾਂਗਾ ਨਹੀਂ ਪੈਂਦਾ, ਤੁਸੀਂ ਜ਼ਰੂਰ ਪਹੁੰਚਦੇ ਹੋ ਆਪਣੀ ਸੇਵਾ।
ਦੇਖੋ ਛੋਟੇ ਵੀਰ, ਗੱਲ ਇਹ ਹੈ ਵੀ ਜਦੋਂ ਚੋਣਾਂ ਦਾ ਜਿਹੜਾ ਪ੍ਰਚਾਰ ਚੱਲਦਾ ਹੁੰਦਾ, ਓਨਾ ਚਿਰ ਵਿਚਾਰਧਾਰਾ ਦੇ ਵਿੱਚ ਵੱਖਵਾਦੀ ਹੁੰਦੀ ਹੈ। ਪਾਰਟੀ ਨੇ ਹਰੇਕ ਨੇ ਪ੍ਰਚਾਰ ਕਰਨਾ ਆਪਦਾ, ਅਸੀਂ ਝਾੜੂ ਦਾ ਕਰਨਾ। ਉਸ ਤੋਂ ਬਾਅਦ ਜਦੋਂ ਵਿਅਕਤੀ ਚੋਣ ਜਿੱਤ ਜਾਂਦਾ, ਜਿਵੇਂ 2022 ਦੀ ਸੰਗਤ ਨੇ ਮੈਨੂੰ ਸੇਵਾਦਾਰ ਬਣਾਇਆ, ਉਸ ਤੋਂ ਬਾਅਦ ਬੰਦੇ ਦਾ ਫਰਜ਼ ਨਹੀਂ ਹੁੰਦਾ ਵੀ ਉਹ ਕਿਸੇ ਨੂੰ ਬੈਰ ਵਿਰੋਧ ਜਾਂ ਪਾਰਟੀ ਬਾਜੀ ਨੂੰ ਦੇਖ ਕੇ ਕੰਮ ਕਰੇ। ਮੈਂ ਇਸ ਗੱਲ ਲਈ ਬਾਬਾ ਦੀਪ ਸਿੰਘ ਮਹਾਰਾਜ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਸੋਝੀ ਦਿੱਤੀ ਹੈ ਵੀ ਟੇਬਲ ਤੇ ਸੀਟ ਤੇ ਬੈਠ ਕੇ ਨੀਵੀਂ ਪਾ ਕੇ ਕੰਮ ਕਰਨਾ, ਕੋਈ ਪੱਗ ਦਾ ਰੰਗ ਨਹੀਂ ਦੇਖਣਾ, ਕੋਈ ਪਾਰਟੀ ਨਹੀਂ ਦੇਖਣੀ, ਜੋ ਆਵੇ ਸੋ ਰਾਜੀ ਜਾਵੇ। ਕਲਾ ਸ਼੍ਰੀ ਵਾਹਿਗੁਰੂ ਜੀ ਕੀ ਵਰਤੇ। ਜੋ ਵੀ ਇਸ ਗੱਦੀ ਤੇ ਆਉਂਦਾ, ਮੈਂ ਕੋਸ਼ਿਸ਼ ਕਰਦਾ ਉਹਦੇ ਸਾਰੇ ਕੰਮ ਨੇਪਰੇ ਚੜਾ ਕੇ ਭੇਜਾਂ।
ਐਮਐਲਏ ਸਾਹਿਬ, ਕਿੱਦਾਂ ਦੇਖਦੇ ਹੋ ਜਿਹੜਾ ਹੁਣ ਮੁੰਡੇ ਨੇ ਵੀ ਗੱਲ ਇਹ ਕਹੀ ਆ ਵੀ ਜਿਹੜੇ ਆਉਣ ਵਾਲੇ ਟਾਈਮ 'ਚ 27 ਵਿੱਚ ਵੀ ਤੁਹਾਨੂੰ ਦੇਖਣਾ ਚਾਹੁੰਦੇ ਆ?
ਦੇਖੋ, ਜੇ ਤੁਸੀਂ ਸੰਗਤ ਨੂੰ ਸਮਾਂ ਦਿੰਦੇ ਹੋ, ਪਿਆਰ ਕਰਦੇ ਹੋ, ਤਾਂ ਸੰਗਤ ਜਿਹੜੀ ਹੈ ਉਹ ਤੁਹਾਨੂੰ ਬਹੁਤ ਸਮਾਂ ਜਿਹੜਾ ਉਹਦੇ ਵਾਸਤੇ ਦਿੰਦੀ ਹੈ। ਤਾਂ ਦੇਖੋ, ਕਿਸੇ ਘਰ ਚੋਂ ਚਾਹ ਬਣ ਕੇ ਆ ਰਹੀ ਹੈ, ਕਿਤੋਂ ਪਿੰਨੀਆਂ ਆ ਰਹੀਆਂ, ਦੇਖੋ ਆ ਮੱਠੀਆਂ ਵੀ ਆ ਗਈਆਂ। ਆ ਦੇਖੋ, ਆ ਪਿੰਨੀਆਂ ਭੈਣ ਨੇ ਕੋਈ ਵਰਤ ਰੱਖਿਆ ਸੀ, ਇਹ ਭੁੱਗੇ ਦੀਆਂ ਪਿੰਨੀਆਂ ਬਣਾ ਕੇ ਲੈ ਕੇ ਆ। ਲਿਓ ਭੈਣ ਜੀ, ਫੜਾ ਦਿਓ, ਇੱਦਾਂ ਹੀ ਫੜਾ ਦਿਓ, ਡੱਬਾ ਹੀ ਦਿਖਾਉਣਾ ਇਹਨਾਂ ਨੂੰ ਵੀ ਤੁਸੀਂ ਭੈਣ ਲਈ ਲਿਆ, ਕਿਉਂਕਿ ਇਹਦਾ ਮੰਨਣਾ ਨਾ ਬਈ ਮੰਨ ਲਓ ਜੀ। ਤੇ ਇਸ ਲਈ ਜੇ ਤੁਸੀਂ ਪਿਆਰ ਕਰਦੇ ਹੋ, ਲੋਕਾਂ ਨੂੰ ਸਮਾਂ ਦਿੰਦੇ ਹੋ, ਪਬਲਿਕ ਉਦੋਂ ਵੱਧ ਤੁਹਾਨੂੰ ਪਿਆਰ ਕਰਦੀ ਹੈ। ਇਦੋਂ ਪਹਿਲਾਂ ਮਾਰਕੀਟ ਦੇ ਪ੍ਰਧਾਨ ਸਾਹਿਬ ਨੇ ਮੇਰੇ ਲਈ ਚਾਹ ਭੇਜੀ ਤਾਂ ਮੈਂ ਹੈਰਾਨ ਹੋਇਆ, ਮੈਂ ਕਿਹਾ ਯਾਰ ਗਲਾਸ ਬੜਾ ਚਿੱਟਾ, ਕਹਿੰਦੇ ਜੀ ਚਾਂਦੀ ਦਾ ਹੈ।
ਐਮਐਲਏ ਸਾਹਿਬ, ਜਨਤਾ ਦਾ ਪੂਰਾ ਪਿਆਰ ਮਿਲਦਾ ਹੈ।
ਬਿਲਕੁਲ ਪਿਆਰ, ਜੇ ਤੁਸੀਂ ਸੇਵਾ ਕਰੋ, ਕਿਉਂਕਿ ਬਾਣੀ ਵਿੱਚ ਵੀ ਪੜ੍ਹਦੇ ਹਾਂ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੇਵਾ ਜੇ ਕਰਦੀ ਨਿਫਲ ਨਹੀਂ ਜਾਂਦੀ, ਇੱਥੇ ਵੀ ਸਫਲ ਤੇ ਅੱਗੇ ਦਰਗਾਹ ਵਿੱਚ ਵੀ ਸਫਲ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਵੇਂ ਸਾਲ ਦੀ ਮੁਬਾਰਕਾਂ ਦਿੰਦਾ। ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਡੇ ਟੂ ਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਹਲਕਾ ਆਤਮ ਨਗਰ ਤੋਂ, ਇਹਨਾਂ ਦੇ ਨਾਲ ਅਸੀਂ ਜਦੋਂ ਵੀ ਇਹ ਕਹਿੰਦੇ ਆ ਮੋਬਾਈਲ ਵੈਨ 'ਚ ਅਸੀਂ ਕੈਂਪ ਲਗਾਉਂਦੇ ਆ। ਪ੍ਰੋਗਰਾਮ ਸਰ ਦਾ ਹੁੰਦਾ, ਸਾਡੀ ਤਾਂ ਬਸ ਟੀਮ ਆਉਂਦੀ ਹੈ, ਤੁਹਾਨੂੰ ਇੰਪਲੀਮੈਂਟ ਕਰਦੀ ਹੈ। ਜਿਹੜਾ ਵੀ ਮੌਕੇ 'ਤੇ ਕੰਮ ਹੋਣ ਵਾਲਾ ਅਸੀਂ ਮੌਕੇ 'ਤੇ ਕਰ ਦਿੰਦੇ ਆ। ਤੇ ਅੱਗੇ ਤੋਂ ਅਸੀਂ ਇਹ ਵਿਸ਼ਵਾਸ ਕਰਦੇ ਹਾਂ ਵੀ ਐਮਐਲਏ ਸਾਹਿਬ ਇੱਦਾਂ ਦੇ ਕੈਂਪ ਡੋਰ ਟੂ ਡੋਰ ਲਗਾਉਂਦੇ ਰਹੇ ਤਾਂ ਜੋ ਸਾਡੇ ਦਫ਼ਤਰ ਕਿਸੇ ਨੂੰ ਆਉਣ ਦੀ ਲੋੜ ਨਾ ਪਵੇ, ਉਹਨਾਂ ਦਾ ਕੰਮ ਉੱਥੇ ਗਲੀਆਂ 'ਚ, ਮੁਹੱਲਿਆਂ 'ਚ ਉੱਥੇ ਹੀ ਹੋ ਜੇ, ਤਾਂ ਜੋ ਲੋਕਾਂ ਦੀ ਇੱਕ ਤਾਂ ਸੈਟੀਸਫੈਕਸ਼ਨ ਹੁੰਦੀ ਇਹਦੇ ਨਾਲ ਤੇ ਲੋਕਾਂ 'ਚ ਇੱਕ ਪੋਜ਼ਿਟਿਵ ਰਿਸਪੌਂਸ ਜਾਂਦਾ ਵੀ ਸਰਕਾਰ ਵੀ ਉਹਨਾਂ, ਮਤਲਬ ਸਾਡਾ ਇੱਕ ਪ੍ਰੋਗਰਾਮ ਚੱਲਿਆ ਸਰਕਾਰ ਆਪਕੇ ਦੁਆਰ, ਅਸੀਂ ਸੇਮ ਉਸੇ ਪੈਟਰਨ ਤੇ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਐਮਐਲਏ ਸਾਹਿਬ ਉਸੇ ਮੋਟਿਵ ਨੂੰ ਲੈ ਕੇ ਚੱਲੇ ਆ ਵੀ ਸਰਕਾਰ ਆਪਕੇ ਦੁਆਰ ਘਰ ਤੱਕ ਜਾ ਰਹੀ ਹੈ, ਤਾਂ ਜੋ ਉਹਨਾਂ ਦਾ ਡੋਰ ਸਟੈਪ ਤੇ ਹੀ ਕੰਮ ਹੋ ਜਾਵੇ। ਤੇ ਮੈਂ ਆਪਣੇ ਜ਼ੋਨ 6 ਮਾਣ ਮਹਿਸੂਸ ਕਰਦਾ ਕਿ ਸਾਡੇ ਜਿਹੜੇ EMPLOYEES ਆ, ਐਮਐਲਏ ਸਿੱਧੂ ਸਾਹਿਬ ਦੇ ਕਹੇ ਤੇ 2 ਮਿੰਟ 'ਚ ਕੰਮ ਕਰ ਦਿੰਦੇ। ਮਤਲਬ ਉਹਨਾਂ ਦਾ ਪਿਆਰ, ਲੋਕਾਂ 'ਚ ਪਿਆਰ ਤੇ ਸਟਾਫ 'ਚ ਇੰਨਾ ਜ਼ਿਆਦਾ ਪਿਆਰ ਹੈ ਵੀ ਕਿਸੇ ਨੂੰ ਕੋਈ ਦਿੱਕਤ ਪੇਸ਼ ਹੀ ਨਹੀਂ ਆਉਂਦੀ।
ਸਰ, ਜਿਵੇਂ ਲੋਕੀ ਕਾਫੀ ਤੰਗ ਹੋ ਜਾਂਦੇ ਸੀ ਗੇੜੇ ਲਾ ਲਾ ਕੇ ਦਫ਼ਤਰ, ਜਦ ਇੱਥੇ ਤੁਸੀਂ ਜਦ ਕੰਮ ਕਰਦੇ ਹੋ, ਉਹਨਾਂ ਦੇ ਫੇਸ ਤੇ ਜਿਹੜੀ ਸਮਾਈਲ ਹੁੰਦੀ ਹੈ, ਉਹਦੇ ਨਾਲ ਤੁਹਾਨੂੰ ਕਿੰਨਾ ਕੁ ਮਹਿਸੂਸ ਵਧੀਆ ਲੱਗਦਾ?
ਦੇਖੋ, ਜਿੱਦਾਂ ਐਮਐਲਏ ਸਾਹਿਬ ਨੇ ਦੱਸਿਆ ਵੀ ਸਰ ਬਾਸਕਟਬਾਲ ਵੀ ਖੇਡਦੇ ਸੀ, ਪਲੇਅਰ ਸੀ, ਡਿਸਿਪਲਿਨ 'ਚ ਰਹਿੰਦੇ ਸੀ। ਮੈਂ ਵੀ ਇਹਨਾਂ ਤਰ੍ਹਾਂ ਮੈਂ ਵੀ ਪਲੇਅਰ ਰਿਹਾ ਵਾਂ, ਸਪੋਰਟਸਮੈਨ ਰਿਹਾ ਵਾਂ, ਤੇ ਮੈਨੂੰ ਇੱਕ ਅੰਦਰ ਇੰਟਰਨਲੀ ਮੈਨੂੰ ਇਹ ਫੀਲ ਹੁੰਦਾ ਵੀ ਮੈਂ ਕਿਤੇ ਨਾ ਕਿਤੇ ਅਸੀਂ ਲੋਕਾਂ ਦਾ ਕਿਤੇ ਭਲਾ ਕੀਤਾ ਤੇ ਸਾਨੂੰ ਅੰਦਰੋਂ ਆਪਣੇ ਆਪ ਨੂੰ ਸੈਟੀਸਫੈਕਸ਼ਨ ਹੁੰਦੀ ਹੈ। ਦੂਜਾ, ਸਾਡੇ ਦਫ਼ਤਰ ਜੇ ਕੋਈ ਆਉਂਦਾ ਤਾਂ ਸਾਨੂੰ ਇਹ ਲੱਗਦਾ ਯਾਰ ਅੱਜ ਬੰਦੇ ਬਹੁਤ ਘੱਟ ਆਏ, ਕਿਉਂ ਨਹੀਂ ਆਏ? ਜਦੋਂ ਅਸੀਂ ਦੇਖਦੇ ਹਾਂ ਤਾਂ ਔਨ ਐਨ ਐਵਰੇਜ ਵੀ ਸਾਨੂੰ ਇਹ ਪਤਾ ਲੱਗਦਾ ਵੀ ਜਦੋਂ ਅਸੀਂ ਕੈਂਪ ਲਗਾਉਂਦੇ ਹਾਂ, ਸਾਡੇ ਤਾਂ 90% ਉੱਥੇ ਹੀ ਪ੍ਰੋਬਲਮ ਰਿਜ਼ੋਲਵ ਹੋ ਜਾਂਦੀ ਹੈ। ਸਾਡੇ ਦਫ਼ਤਰ ਬਹੁਤ ਘੱਟ ਬੰਦੇ ਆਉਂਦੇ ਆ ਐਮਐਲਏ ਬਿਲਕੁਲ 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 ਜੀ।
ਮੋਬਾਈਲ ਵੈਨ 'ਚ ਹੀ ਹੋ ਜਾਂਦੇ ਕਹਿ ਸਕਦੇ।
ਤੇ ਅੱਗੇ ਤੋਂ ਅਸੀਂ ਇਹੀ ਆਸ ਕਰਦੇ ਹਾਂ ਵੀ ਸਿੱਧੂ ਸਾਹਿਬ ਕੈਂਪ ਲਗਾਉਂਦੇ ਰਹਿਣ, ਸਾਨੂੰ ਆਪਣੀ ਸੇਵਾ ਦਾ ਮੌਕਾ ਦਿੰਦੇ ਰਹਿਣ, ਤਾਂ ਜੋ ਅਸੀਂ ਲੋਕਾਂ ਦੇ ਵੱਧ ਚੜ੍ਹ ਕੇ ਕੰਮ ਕਰ ਸਕੀਏ।